1,29,946 ਕਿਲੋਮੀਟਰ ਚੱਲੀ ਹੋਈ ਹੈ, ਠੀਕ ਆ। ਇੱਥੋਂ ਚੈੱਕ ਕਰ ਲਓ ਆ ਸਟਿੱਕਾਂ ਤੋਂ, ਨਾਨ ਐਕਸੀਡੈਂਟ ਗੱਡੀ ਹੈ, ਠੀਕ ਆ। ਤੇ
ਦਿੱਕਤ ਨਹੀਂ ਬਾਈ, ਜਿਵੇਂ ਮਰਜ਼ੀ ਕੋਈ ਬੰਦਾ ਚਲਾ ਕੇ ਦੇਖੇ, ਚੈੱਕ ਕਰੇ।
ਪੱਟੀਆਂ ਸੀਸਾ ਚੈੱਕ ਕਰਾਈ 10, ਮਤਲਬ ਲਗਭਗ ਸੀਸੇ ਸਾਰੇ ਨਾਲ ਦੇ ਆ। ਫਰੰਟ ਨੂੰ ਛੱਡ ਕੇ ਫਰੰਟ ਮਾੜਾ ਤਿੜਿਆ ਹੋਇਆ।
ਹਾਂ,
ਐਂਪ ਬੂਫਰ ਵਗੈਰਾ ਬਾਈ ਨੇ ਲਵਾਇਆ ਹੋਇਆ ਹੈਗਾ। ਕਿਹੜੀ ਕੰਪਨੀ ਦਾ ਬਾਈ?
ਵੁੱਡਮੈਨ ਬਾਈ।
ਵੁੱਡਮੈਨ ਦਾ। ਇਹ ਆਪਾਂ ਸਾਰੇ ਕੁਛ ਇਦਾਂ ਨਾਲ ਹੀ ਦੇਣਾ ਹੈਗਾ, ਠੀਕ ਆ।
ਹਾਂਜੀ ਹਾਂਜੀ ਬਾਈ, ਨਾਲ ਦੇ ਦਾਂਗੇ।
ਬੈਕ ਕੈਮਰਾ ਵੀ ਲੱਗਿਆ ਹੋਇਆ, ਟੱਚ LED ਵੀ ਲੱਗੀ ਹੋਈ ਹੈ।
ਹਾਂਜੀ
ਵੀ ਚੈੱਕ ਕਰਾ ਦੇ, ਬੈਟਰੀ ਨਵੀਂ ਹੈ ਬਾਈ,
ਹਾਂਜੀ ਹਾਂਜੀ, ਬੈਟਰੀ ਨਵੀਂ ਆ, ਸਰਵਿਸ ਹੋਈ ਹੋਈ ਆ ਆਪਣੀ,
ਠੀਕ ਆ। ਆਹ ਪੱਟੀ ਆ ਜਿਹੜੀ ਆਹ ਪਲੇਟ ਪਲੂਟ
ਸਾਰਾ ਕੁਝ ਓਰੀਜਨਲ ਆ ਬਾਈ, ਜਮਾ ਟੈਨਸ਼ਨ ਫਰੀ ਹੋ ਕੇ ਬੰਦਾ ਆ ਜੇ।
ਲੈ ਫਿਰ ਮਾੜੀ ਸੈਲਫ ਲੋ ਵੀ ਕਰੋ ਚੈੱਕ ਸੱਜਣੋ, ਤੇ ਘਰ ਦੇ ਬਾਈ ਬੰਦ। ਲੋ ਵੀ ਸੱਜਣੋ, ਸਵਿਫਟ ਦੇ ਦਈਏ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੁਹਾਨੂੰ ਮਾਡਲ ਵੀ ਦੱਸ ਦਾਂਗੇ, ਕਿੱਥੇ ਖੜੀ ਆ ਉਹ ਵੀ ਦੱਸ ਦਾਂਗੇ। ਪਹਿਲਾਂ ਤਾਂ ਗੱਡੀ ਚੈੱਕ ਕਰ ਲਓ, ਪੰਜਾਬ ਦਾ ਨੰਬਰ ਆ, ਸੈਕਿੰਡ ਪਾਰਟੀ ਦੇ ਓਨਰ ਆ, ਤੇ ਮੇਰੇ ਨਾਲ ਆ ਬਾਈ ਮਨਪ੍ਰੀਤ। ਕੀ ਹਾਲ ਆ ਚੱਲ ਬਾਈ?
ਵਧੀਆ ਵਧੀਆ ਵੀਰੇ, ਹੋ ਠੀਕ ਹੋ?
ਪਹਿਲਾਂ ਤਾਂ ਜਿਹੜਾ ਐਡਰੈਸ ਆਪਾਂ ਕਿੱਥੇ ਖੜੇ ਆ ਉਹ ਦੱਸ ਦਿਓ।
ਆਪਣਾ ਬਾਈ ਪਿੰਡ ਹੈਗਾ ਭਗਵਾਨਪੁਰਾ ਸ਼ੇਰੋਂ, ਸੁਨਾਮ ਦੇ ਲਾਗੇ ਪੈਂਦਾ ਬਾਈ ਇਹ, ਜਿੱਥੇ ਫਤਿਹਵੀਰ ਬੋਰਵੈਲ ਚ ਦਿਖਿਆ ਤੀ ਉਹ ਜਗ੍ਹਾ ਹੈ ਬਾਈ।
ਹਾਂਜੀ, ਉਹ ਜਗ੍ਹਾ ਆ ਤੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਕੋਲ ਘਰੇ ਆ, ਹਨਾ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਨੇੜੇ ਆ, ਲੋਕਲ ਹੈ।
ਤੇ ਇਹ ਮਾਡਲ ਕਿੰਨਾ ਬਾਈ? ਇਹ
2010 ਮਾਡਲ ਹੈ ਬਾਈ।
2010 ਮਾਡਲ ਆ, ਪੰਜਾਬ ਦਾ ਨੰਬਰ ਹੈ, ਸੈਕਿੰਡ ਪਾਰਟੀ ਦੇ ਓਨਰ, ਠੀਕ ਆ।
ਹਾਂਜੀ ਹਾਂਜੀ ਵੀਰੇ, ਸੰਗਰੂਰ ਦਾ। ਹਾਂਜੀ ਬਾਈ।
ਤੇ ਜੇ ਆਪਾਂ ਹੁਣ ਦੀ ਪਹਿਲਾਂ ਚੱਲੀ ਹੋਈ ਕਿੰਨੀ ਆ ਉਹ ਚੈੱਕ ਕਰਾ ਦਈਏ ਬਾਈ, ਚਾਬੀ ਦੀ ਮਾੜੀ ਜੀ, ਠੀਕ ਆ।
ਲਓ ਜੀ ਬਾਈ, ਲਓ।
ਲਓ ਸੱਜਣੋ, ਵਿੱਚੋਂ ਵੀ ਕੰਡੀਸ਼ਨ ਚੈੱਕ ਕਰ ਲਓ, ਨਾਲੇ 1,29,946 ਕਿਲੋਮੀਟਰ ਚੱਲੀ ਹੋਈ ਹੈ, ਠੀਕ ਆ। ਇੱਥੋਂ ਚੈੱਕ ਕਰ ਲਓ ਆ ਸਟਿੱਕਾਂ ਤੋਂ, ਨਾਨ ਐਕਸੀਡੈਂਟ ਗੱਡੀ ਹੈ, ਠੀਕ ਆ। ਤੇ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਲਓ, 80-85 ਪੈਸੇ ਟਾਇਰ ਹੈਗੇ ਨੇ ਲਾਈਵ, ਮਤਲਬ ਵੀਲ ਕੈਪ ਵਗੈਰਾ ਚੰਗੇ ਲੱਗੇ ਹੋਏ ਨੇ। ਇਧਰੋਂ ਵੀ ਵਿੱਚ ਚੈੱਕ ਕਰਾ ਦੇ ਪੱਟੀ ਵਿੱਚੋਂ, ਠੀਕ ਆ। ਤੇ ਇਹ ਬਾਈ ਸਾਰੀ ਓਰੀਜਨਲ ਹੈ,
ਹਾਂਜੀ ਬਾਈ, ਲਗਭਗ ਸਾਰੀ ਓਰੀਜਨਲ, ਆਪਣੀ ਗਾਰੰਟੀ ਆ ਗੱਡੀ ਦੀ, ਇੰਜਨ ਗੇਅਰ ਦੀ ਪੂਰੀ ਫੁੱਲ, ਕੋਈ ਦਿੱਕਤ ਨਹੀਂ ਬਾਈ, ਜਿਵੇਂ ਮਰਜ਼ੀ ਕੋਈ ਬੰਦਾ ਚਲਾ ਕੇ ਦੇਖੇ, ਚੈੱਕ ਕਰੇ।
ਫੁੱਲ ਗਾਰੰਟੀ। ਪੱਟੀਆਂ ਸੀਸਾ ਚੈੱਕ ਕਰਾਈ 10, ਮਤਲਬ ਲਗਭਗ ਸੀਸੇ ਸਾਰੇ ਨਾਲ ਦੇ ਆ। ਫਰੰਟ ਨੂੰ ਛੱਡ ਕੇ ਫਰੰਟ ਮਾੜਾ ਤਿੜਿਆ ਹੋਇਆ ਹੈਗਾ, ਉਹ ਦੁਬਾਰੇ ਜਾਣੀ ਕਿ ਪੈਣ ਵਾਲਾ ਹੈਗਾ ਬਾਈ।
ਹਾਂ
ਇੱਕ ਵਾਰੀ ਡਿੱਗੀ ਖੋਲੀ ਇਹਦੀ।
ਹਾਂਜੀ ਬਾਈ, ਹਾਂਜੀ।
ਲਓ ਵੀ ਸੱਜਣੋ, ਐਂਪ ਬੂਫਰ ਵਗੈਰਾ ਬਾਈ ਨੇ ਲਵਾਇਆ ਹੋਇਆ ਹੈਗਾ। ਕਿਹੜੀ ਕੰਪਨੀ ਦਾ ਬਾਈ?
ਵੁੱਡਮੈਨ ਬਾਈ।
ਵੁੱਡਮੈਨ ਦਾ। ਇਹ ਆਪਾਂ ਸਾਰੇ ਕੁਛ ਇਦਾਂ ਨਾਲ ਹੀ ਦੇਣਾ ਹੈਗਾ, ਠੀਕ ਆ।
ਹਾਂਜੀ ਹਾਂਜੀ ਬਾਈ, ਨਾਲ ਦੇ ਦਾਂਗੇ।
ਬੈਕ ਕੈਮਰਾ ਵੀ ਲੱਗਿਆ ਹੋਇਆ, ਟੱਚ LED ਵੀ ਲੱਗੀ ਹੋਈ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਮੂਹਰੋਂ ਬੋਰਨੇਟ ਵੀ ਚੱਕ ਕੇ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਆਪਾਂ ਗੋਡੇ ਵਗੈਰਾ ਚੈੱਕ ਕਰਦੇ ਆ, ਕਰੋ ਚੈੱਕ ਗੋਡੇ, ਠੀਕ ਆ। ਇੱਧਰਲਾ ਵੀ ਚੈੱਕ ਕਰਾ ਦੇ, ਬੈਟਰੀ ਨਵੀਂ ਹੈ ਬਾਈ,
ਹਾਂਜੀ ਹਾਂਜੀ, ਬੈਟਰੀ ਨਵੀਂ ਆ, ਸਰਵਿਸ ਹੋਈ ਹੋਈ ਆ ਆਪਣੀ,
ਠੀਕ ਆ। ਆਹ ਪੱਟੀ ਆ ਜਿਹੜੀ ਆਹ ਪਲੇਟ ਪਲੂਟ
ਸਾਰਾ ਕੁਝ ਓਰੀਜਨਲ ਆ ਬਾਈ, ਜਮਾ ਟੈਨਸ਼ਨ ਫਰੀ ਹੋ ਕੇ ਬੰਦਾ ਆ ਜੇ।
ਲੈ ਫਿਰ ਮਾੜੀ ਸੈਲਫ ਮਾਰ ਕੇ ਦਿਖਾ ਦੇ, ਹਨਾ?
ਲੈ ਬਾਈ ਜ਼ਰੂਰ।
ਵੀ ਦੇਖਦੇ ਆ ਵੀ ਕਿੰਨਾ ਕੁ ਆਵਾਜ਼ ਕਰਦੀ ਆ।
ਲੋ ਵੀ ਕਰੋ ਚੈੱਕ ਸੱਜਣੋ, ਤੇ ਕਰ ਦੇ ਬਾਈ ਬੰਦ।
ਲਓ ਜੀ ਲਓ।
ਠੀਕ ਆ, ਤੇ ਆਪਾਂ ਇਧਰੋਂ ਵੀ ਮਾੜੇ ਜਿਹੇ ਪੱਟ ਕੇ ਦਿਖਾ ਦੇਣੇ ਸਾਰੇ ਪਾਸਿਓਂ ਵੀ, ਉਧਰਲੋਂ ਤਾਂ ਦਿਖਾਤੀ, ਬਟ ਇਧਰੋਂ ਵੀ ਚੈੱਕ ਕਰਾ ਦਿਆ। ਜਿਹੜੀਆਂ ਸਟਿੱਕਾਂ ਸਟੁੱਕਾਂ ਨੇ ਸਾਰੀਆਂ ਨਾਲ ਦੀਆਂ ਨੇ, ਠੀਕ ਆ, ਉਵੇਂ ਕੰਪਨੀ। ਤੇ ਬਾਈ ਹੁਣ ਡਿਮਾਂਡ ਕੀ ਹੈ?
ਡਿਮਾਂਡ ਬਾਈ 1,80,000 ਰੁਪਏ ਡਿਮਾਂਡ ਹੈ ਵੀਰੇ ਦੀ।
1,80,000 ਰੁਪਿਆ। ਮਾਣ ਤਾਣ?
ਹਾਂਜੀ ਹਾਂਜੀ। ਮਾਨ ਤਾਂ ਜਿਹੜਾ ਆਪਣਾ ਵੀਡੀਓ ਦੇਖ ਕੇ ਆਊਗਾ ਬਾਈ, 5000 ਮਾਨ ਕਰ ਦਾਂਗੇ,
1,75,000 ਚ ਦੇ ਦਾਂਗੇ ਆਪਾਂ, ਮਤਲਬ ਲੋਕਾਂ ਨੂੰ ਠੰਡ ਤੋਂ ਬਚਾ ਦਾਂਗੇ, ਮੋਟਰਸਾਈਕਲ ਦੇ ਰੇਟ 'ਚ ਆਪਾਂ ਗੱਡੀ ਦੇ ਦਾਂਗੇ।
ਦੇ ਦਿਆਂਗੇ। ਹਾਂ ਹਾਂ, ਬਚਾ ਦਿਆਂਗੇ ਬਾਈ। ਹਾਂਜੀ ਬਾਈ।
ਕੰਡੀਸ਼ਨ ਪੱਖੋਂ ਸਾਰੀ ਚੰਗੀ ਹੈ, ਹਨਾ?
ਹਾਂ ਹਾਂ ਬਾਈ, ਜਮਾ ਪੱਕੀ।
ਤੇ ਜਿਹੜੀ ਚੀਜ਼ ਹੋਊਗੀ ਆਪਾਂ ਦੱਸ ਕੇ ਦਵਾਂਗੇ ਵੀ ਬੰਪਰ ਪੇਂਟ ਨੇ, ਠੀਕ ਆ।
ਹਾਂ ਹਾਂ ਬਾਈ, ਮਗਰਲਾ ਬੰਪਰ ਆਪਣਾ ਓਰੀਜਨਲ ਹੈ, ਮੂਹਰਲਾ ਪੇਂਟ ਹੈ।
ਤੇ ਮਗਰਲਾ ਓਰੀਜਨਲ ਆ, ਮੂਹਰਲਾ ਪੇਂਟ ਆ। ਤੇ ਇੱਕ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਹਾਂਜੀ ਹਾਂਜੀ ਬਾਈ। 95924 79348।
ਹਾਂਜੀ, 79348। ਬਾਕੀ ਜਿਹੜਾ ਇੱਕ ਵਾਰੀ ਐਡਰੈਸ ਆ ਜਿਹੜਾ ਉਹ ਦੁਬਾਰੇ ਦੱਸ ਦੇ।
ਆਪਣਾ ਬਾਈ ਪਿੰਡ ਭਗਵਾਨਪੁਰਾ ਸ਼ੇਰੋਂ, ਸੁਨਾਮ ਦੇ ਨੇੜੇ ਪੈਂਦਾ ਬਾਈ ਇਹ।
ਹਾਂਜੀ,
ਸ਼ੇਰੋਂ ਤੇ ਸੁਨਾਮ ਦੇ ਵਿਚਕਾਰ ਪੈਂਦਾ ਭਗਵਾਨਪੁਰਾ ਸ਼ੇਰੋਂ। ਇਹ ਫਤਿਹਵੀਰ ਜਿਹੜਾ ਬੋਰਵੈਲ 'ਚ ਡਿੱਗਿਆ ਸੀਗਾ, ਉਹ ਜਗ੍ਹਾ ਬਾਈ ਇਹ।
ਠੀਕ ਆ ਜੀ,
ਗੁਰਦੁਆਰੇ ਦੇ ਨੇੜੇ ਆਪਣਾ ਘਰ ਹੈ।
ਠੀਕ ਆ। ਤੇ ਬਾਕੀ ਜਿਹੜਾ ਬਾਈ ਦਾ ਨੰਬਰ ਆ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਸਵਿਫਟ ਲੈਣੀ ਆ LXI petrol version ਹੈ, ਤੇ ਕਰ ਲਿਓ ਸੰਪਰਕ ਜੀ।
ਹਾਂਜੀ ਹਾਂਜੀ ਬਾਈ।